ਕਿੰਡ ਸਾਡੀ ਦੀ ਪ੍ਰੈਸ ਕਾਨਫਰੰਸ ਦਾ ਪਰਪਸ ਹੈ ਬਠਿੰਡਾ ਪੁਲਿਸ ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਸਾਡੀ ਦੋਨਾਂ ਟੀਮਾਂ ਬੇਸਿਕਲੀ ਸੀਆਈਏ 1 ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਟੀਮ ਦੇ ਸਾਂਝੇ ਆਪਰੇਸ਼ਨ ਚ ਸਾਨੂੰ 4 ਵਿਅਕਤੀਆਂ ਦੇ ਨਾਲ-ਨਾਲ 4 ਵੱਖ-ਵੱਖ ਨਜਾਇਜ਼ ਅਸਲੇ ਬਰਾਮਦ ਹੋਏ ਔਰ 6 ਜ਼ਿੰਦਾ ਰਾਊਂਡ ਕਾਰਤੂਸ ਬਰਾਮਦ ਹੋਏ ਇਹਦੇ ਤਹਿਤ ਅਸੀਂ ਐਫਆਈਆਰ ਨੰਬਰ 138 ਡੇਟਿਡ 12 ਸਤੰਬਰ 2024 ਅੰਡਰ 25 54 59 ਅਸਲਾ ਐਕਟ ਤਲਵੰਡੀ ਸਾਬੋ ਦਰਜ ਕੀਤਾ ਇਦੇ ਚ ਜੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ 12 ਸਤੰਬਰ ਨੂੰ ਮਿਲੀ ਸੀ CIA 1 ਨੂੰ ਕਿ ਇੱਕ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਹਿਬ ਕੋਲ ਕੁਝ ਦਿਨਾਂ ਪਹਿਲਾਂ ਕੋਈ ਲੜਾਈ ਕਰਨ ਦੇ ਦੋ ਗੁੱਟਾਂ ਦਾ ਪਲਾਨ ਸੀ ਜਿਹਦੇ ਚ ਇੱਕ ਧਿਰ ਦੇ ਮੰਗੂ ਸਿੰਘ ਵਾਸੀ ਪਿੰਡ ਫਤੇਗੜ ਨੌਬਾਦ ਜ਼ਿਲ੍ਹਾ ਬਠਿੰਡਾ ਮਨਪ੍ਰੀਤ ਸਿੰਘ ਉਰਫ ਅਨਿਲ ਅਗੇਨ ਵਾਸੀ ਪਿੰਡ ਫਤੇਗੜ ਨੌਬਾਦ ਅਤੇ ਗਲਜੀਤ ਸਿੰਘ ਉਰਫ ਡਿੰਪਰ ਵਾਸੀ ਚੁੰਬਾ ਪਾਈ ਦਾ ਬਠਿੰਡਾ ਇਹਨਾਂ ਕੋਲ ਨਜਾਇਜ਼ ਅਸਲੇ ਹੈ ਉਹਦੇ ਬਿਹਾਫ ਤੇ CIA ਦੀ uh, CIA ਔਰ uh, CID ਟੀਮ ਨੇ ਜੁਆਇੰਟਲੀ 13 ਤਰੀਕ ਨੂੰ ਪਿੰਡ ਫਤੇਗੜ 9 ਤੋਂ ਦੇਵਸਰਡੇ ਕੋਲ ਮੰਗੂ ਸਿੰਘ ਔਰ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਪਾਸੋਂ ਸਾਨੂੰ ਦੋ ਦੇਸੀ ਕਟੇ 315 ਬੋਲ ਅਲੋਂਗ ਵਿਦ 4 ਰਾਉਂਡਸ ਬਰਾਮਦ ਹੋਏ ਤੇ ਉਸੇ ਦਿਨ ਸਾਡੀ ਟੀਮ ਨੂੰ ਬਸ ਸੱਡਾ ਚੁੰਬਾ ਬਾਈਕ ਤੋਂ ਦਲਜੀਤ ਸਿੰਘ ਉਰਫ ਡਿੰਪਾ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਕਮਜ਼ੇ ਤੋਂ ਇੱਕ ਦੇਸੀ ਪਿਸਤਲ ਬੱਤੀ ਬੋਰ ਬਰਾਮਦ ਹੋਈ ਅਲੋਂਗ ਵਿਦ ਟੂ ਟੂ ਲਾਈਵ ਰਾਉਂਡਸ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਗਗਨਦੀਪ ਸਿੰਘ ਵਾਸੀ ਸੈਕਟਰ 22 ਡੀ ਚੰਡੀਗੜ੍ਹ ਨੂੰ ਨੋਮਿਨੇਟ ਕੀਤਾ ਜਿਹਨੂੰ 14 ਤਰੀਕ ਨੂੰ ਸੀਆਈਏ 1 ਦੀ ਟੀਮ ਨੇ ਚੰਡੀਗੜ੍ਹ ਸੈਕਟਰ 17 ਤੋਂ ਗ੍ਰਿਫਤਾਰ ਕੀਤਾ ਸੋ ਔਰ 16 ਨੂੰ ਜਿਹੜਾ ਦੋਸ਼ੀ ਗਗਨਦੀਪ ਹੈ ਵਾਸੀ ਚੰਡੀਗੜ੍ਹ ਇਹਦੇ ਤੋਂ ਡਿਊਰਿੰਗ ਇਨਕਸ਼ਾਫ ਤੇ ਇੱਕ ਹੋਰ ਪਿਸਤਲ ਦੇਸੀ ਬੱਤੀ ਬੋਰ ਬਰਾਮਦ ਹੋਈਏ ਸੋ ਇਸ ਕੇਸ ਚ ਸਾਨੂੰ ਫੁੱਲ 4 ਅਸਲੇ ਬਰਾਮਦ ਹੋਈਏ ਜਿਨ੍ਹਾਂ ਜਿਹੜੇ ਤਿੰਨੋਂ ਚਾਰੋਂ ਵੀ ਇਲੀਗਲ ਹੈ ਔਰ ਇਹਨਾਂ ਨੂੰ ਇਹਨਾਂ ਨੇ ਕਿਸੇ ਕ੍ਰਿਮੀਨਲ ਐਕਟ ਸੇ ਯੂਜ਼ ਕਰਨਾ ਸੀ ਜੋ ਸਾਨੂੰ ਇਨੀਸ਼ੀਅਲੀ ਇਨਪੁਟ ਸੀਗੀ ਸੋ ਸਾਡੀ ਸੀਆਈਏ 1 ਔਰ ਕਾਉਂਟਰ ਇੰਟੈਲੀਜੈਂਸ ਦੀ ਟੀਮ ਨੇ ਇਹ ਚਾਰ ਜਿਹੜੇ ਦੋਸ਼ੀ ਅਲੋਂਗ ਵਿਦ ਵੈਪਨਸ ਬਰਾਮਦ ਕਰਕੇ ਇੱਕ ਹੋਣ ਵਾਲੇ ਕ੍ਰਾਈਮ ਨੂੰ ਪ੍ਰੀਐਮਟ ਕੀਤਾ ਔਰ ਜਿਹੜੇ ਚਾਰ ਦੋਸ਼ੀ ਹੈ ਇਹਨਾਂ ਚੋਂ ਇੱਕ ਦਾ ਪੁਰਾਣਾ ਵੀ ਕ੍ਰਿਮੀਨਲ ਰਿਕਾਰਡ ਹੈ ਮਨਪ੍ਰੀਤ ਸਿੰਘ ਉਲਸ ਅਨਿਲ ਇਹਦੇ ਤੇ ਇੱਕ ਪਰਚਾ ਇਸੇ ਸਾਲ ਜਨਵਰੀ ਚ ਸਨੈਚਿੰਗ ਦਾ ਦਰ ਜੋਇਆ ਸੀਗਾ ਤਲਵੰਡੀ ਸਾਬੋ ਔਰ 5 ਅਗਸਤ ਨੂੰ ਹੀ ਇਹਦੇ ਤੇ ਇੱਕ ਹੋਰ ਫੈਸਤਾ ਪਰਚਾ ਦਰ ਜੋਇਆ ਸੀ ਐਟ ਅਗੇਨ ਐਟ ਤਲਵੰਡੀ ਸਾਬੋ ਤਾਂ ਮੂਜੀ ਨਾ ਚੁ ਇੱਕ ਲੜਕਾ ਕੰਮ ਕਰਦਾ ਹੈ ਗਗਨਦੀਪ ਸਿੰਘ ਉਹ ਉਮਰ ਉਹਦੀ 36 ਸਾਲ ਹੈ ਚੰਡੀਗੜ੍ਹ ਚ ਕਿਸੇ ਇਮੀਗ੍ਰੇਸ਼ਨ ਦੀ ਏਜੰਸੀ ਚ ਕਰਦਾ ਹੈ ਬਾਕੀ ਤਾਂ ਤਿੰਨੋ ਹੀ ਇੱਕ ਪੜਦਾ ਹੈ ਬੀਏ ਚ ਬਾਕੀ ਬੇਰੁਜ਼ਗਾਰ ਗਗਨਦੀਪ ਕਿਸੀ ਨਾਲ ਆਪਣਾ ਲਿਆ ਹੁੰਦਾ ਹੈ ਪਾਟਾ ਤਾ ਨੂੰ ਜੀ ਸਾਨੂੰ ਇਨੀਸ਼ੀਅਲ ਇਨਪੁਟ ਸਿੱਗੀ ਜਿਹੜੀ ਗੁਰੂਗਾਸ਼ ਯੂਨੀਵਰਸਿਟੀ ਆ ਉਦੋਂ ਜਦੋਂ ਨਾਲ ਦੀ ਕਈ ਵਾਰੀ ਕੋਈ ਮੁੰਡਿਆਂ ਦੀ ਕੋਈ ਲੜਾਈ ਕਰਨ ਦਾ ਪਲਾਨ ਹੁੰਦਾ ਉਸੇ ਇਨਪੁਟ ਤੇ ਅਸੀਂ ਵਰਕ ਕਰਦੇ ਹੋਏ ਇਹਨਾਂ ਨੂੰ ਫੜਿਆ ਤੇ ਅਸਲਾ ਬਰਾਮਦ ਕੀਤਾ ਜਗਨਦੀਪਾ ਕੀ ਰੋਲਾ ਸਾਰੇ ਦੇ ਸਾਬ ਚੰਡੀਗੜ੍ਹ ਤੋਂ ਅਰੈਸਟ ਕੀਤਾ ਗਗਨਦੀਪ ਜੀ ਕਈ ਵਾਰੀ ਕੋਈ ਨਾ ਕੋਈ ਅੱਗੇ ਕਨੈਕਸ਼ਨਸ ਬਣਦੇ ਜਾਂਦੇ ਜਦੋਂ ਇਦਾਂ ਦੇ ਇਲੀਸਿਟ ਵੈਪਨਸ ਕਿਸੇ ਨੇ ਯੂਜ਼ ਕਰਨੇ ਹੋਣ ਉਹ ਕਨੈਕਸ਼ਨ ਅਸੀਂ ਇਹਦੀ ਰਿਮਾਂਡ ਲੈ ਕੇ ਦੇਖਾਂਗੇ ਐਗਜ਼ੈਕਟਲੀ ਕੀ ਸੀਗਾ ਬਟ ਇਹ ਅਸਲਾ ਬਰਾਮਦ ਇਹ ਕਿਹੜਾ ਕਿਸ ਖਾਸ ਗੁੱਟ ਦਾ ਤੁਹਾਨੂੰ ਅਸਲਾ ਆ ਰ ਹਾਲੇ ਤੱਕ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਇਹਦੇ ਜੋ ਕੁਝ ਅਸਲਾ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਬਟ ਕੋਈ ਪਾਰਟਿਕੂਲਰ ਗਰੁੱਪ ਹਾਲੇ ਤੱਕ ਸਾਡੇ ਨੋਲੇਜ ਇਨ ਨਹੀਂ ਮੈਮ ਇਹ ਜਿਹੜਾ ਤੁਸੀਂ ਗਗਨ ਦੀ ਗੱਲ ਕਰ ਰਹੇ ਹੋ ਗਗਨਦੀਪ ਤੁਸੀਂ ਚਾਲੀ ਵਾਲੇ ਕੁਝ ਕਿਸ਼ ਕਰਦੇ ਇਨ੍ਹਾਂ ਦੀ ਇਨਫੋਰਮੇਸ਼ਨ ਵੀ ਉਹਦੇ ਕੋਲ ਅਸਲਾ ਆਰੰਭ ਹੋਇਆ ਨਹੀਂ ਜੀ ਉਹ ਤਾਂ ਸਾਡਾ ਆਪਣਾ ਸੋਰਸ ਹੈ ਜੀ ਉਹਦੀ ਇਨਫੋਰਮੇਸ਼ਨ ਤੇ ਅਸਲਾ ਆਰੰਭ ਹੋਇਆ ਹੈ ਬਟ ਇਹਨਾਂ ਦੇ ਜਿਹੜੇ ਬੰਦੇ ਇਨੀਸ਼ੀਅਲੀ ਫੜਿਆ ਅਕਿਊਜ਼ ਉਹਨਾਂ ਦੇ ਪੁੱਛ ਕੇ ਅਸ ਤੋਂ ਸਾਨੂੰ ਇਹਦਾ ਲਿੰਕ ਪਤਾ ਲੱਗੇ ਫਿਰ ਅਸੀਂ ਇਹਨੂੰ ਅਰੈਸਟ ਕੀਤਾ ਬੜੀ ਗੈਸਟਰ ਨਾਲ ਵੀ ਸੰਬੰਧਿਤ ਹੈ ਜੀ ਨਹੀਂ ਜੀ ਹਾਲੇ ਤ ਨਥਿੰਗ ਕੰਕ੍ਰੀਟ ਆਈ ਕੈਨ ਟੈਲ ਬਟ ਰਿਮਾਂਡ ਸੇ ਜੇ ਕੁਝ ਕਥਾ ਲੱਗ ਰਹਾ ਹੈ ਵੀ ਲੱਗ ਰਿਹਾ ਕਿਸ ਤਰ੍ਹਾਂ ਤੁਸੀਂ ਗੁਰਦਾਸ ਸਿੰਘ ਯੂਨੀਵਰਸਿਟੀ ਦੀ ਗੱਲ ਕਰ ਰਹੇ ਹੋ ਪਿੱਛੇ ਜੇ ਇੱਕ ਪਰਚਾ ਇੱਥੇ ਹੀ ਵੈਰੀ ਡੀਬੀ ਕਾਲਜ ਦੇ ਵਿੱਚ ਲੜਾਈ ਦਾ ਜਿਹੜੇ ਦਾ ਬਟਿੰਡਾ ਦੇ ਆਲੇ-ਦੁਆਲੇ ਜਿੰਨੇ ਸਰਕਾਰੀ ਜਾਂ ਪ੍ਰਾਈਵੇਟ ਕਾਲਜ ਜਿਹੜੇ ਉਹਨਾਂ ਦੇ ਵਿੱਚ ਲਗਾਤਾਰ ਪ੍ਰਧਾਨ ਜੀ ਨੂੰ ਲੈ ਕੇ ਇਹਦਾ ਸਿਸਟਮ ਚੱਲਦਾ ਹੈ ਉਹਦੇ ਨਾਲ ਵੀ ਰਿਲੇਟਡ ਹੈ ਜੀ ਪ੍ਰਧਾਨ ਜੀ ਦਾ ਜੀ ਹਲੇ ਤਾਂ ਮੈਂ ਨਹੀਂ ਦੱਸ ਸਕਦੀ ਬਟ ਰਿਮਾਂਡ ਲੈ ਕੇ ਅਸੀਂ ਤੁਹਾਨੂੰ ਦੱਸਣ ਕਿ ਇਹਦੇ 'ਚ ਰੋਲ ਜਿਹੜਾ ਵੈਕਨ ਲਗਾਤਾਰ ਜੀ ਵੀ ਕੁਝ ਪ੍ਰੈਸ ਕਾਨਫਰੰਸ ਕੀਤੀ ਸੀ ਜੀ ਜਿਆਦਾ ਸ देखो तो जी असला नजायजतला जबो साडे ध्यान च आ जांदा तो साडी ड्यूटी है टू रिकवर दिस बट जे असि प्रीएम के करता क्राइम दा तो आई डोंट वांट आई कांट कमेंट कि कितने यूज होना सेगा बट हां जी काफी टाइम हो गया जिन्ना भी असला पकड्या जा रहे है व्हाट एवर वेपन्स ਪ੍ਰੇਸਪਾਡ ਜੀ ਆਈ ਥਿੰਕ ਪਠੰਡੇ ਦਾ ਆਈ ਕੈਨਟ ਰੀਲੀ ਕਮੈਂਟ ਬਟ ਕਾਉਂਟਰ ਇੰਟੈਲੀਜੈਂਸ ਵਾਲੇ ਤਾਂ ਲਗਾਤਾਰ ਕਰਦੇ ਰਹਿੰਦੇ ਆ ਮੈਂ ਪਿੱਛੇ ਜੋ ਜ਼ਿਲ੍ਹੇ ਚ ਪੋਸਟਡ ਸੀਗੀ ਅਸੀਂ ਕਾਫੀ ਅਸਲੇ Madhya Pradesh ਤੋਂ ਜਿੱਥੇ ਫੈਕਟਰੀਜ਼ ਚ ਬਣਾ ਵੀ ਰਹੀ ਸੀ ਮੈਨੂਫੈਕਚਰ ਉਹਨਾਂ ਨੂੰ ਵੀ ਕੀਤਾ ਇਵਨ ਇਨ ਜਲੰਧਰ ਵੱਖਰੇ ਵੱਖਰੇ ਡਿਸਟ੍ਰਿਕਟ ਬੈਕਵਰਡ ਲਿੰਕੇਜ ਚ ਜਾ ਰਹੇ ਆਂ ਵੀਲ ਆਲਸੋ ਟ੍ਰਾਈ ਕਿ ਜੇ ਸਾਨੂੰ ਸੋਰਸ ਮਿਲਦਾ ਤਾਂ ਅਸੀਂ ਅਸੀਂ ਵੀ ਜਾਉਂਗੇ ਜੀ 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 ਫੜਿਆ ਗਿਆ ਜੋ ਪੰਜਾਬ ਤੋਂ ਹੋਵੇ ਜੀ ਅਸਲੇ ਤੋਂ ਨੰਮ ਜੋ ਸੁਪਾਈ ਕਰਦੇ ਇਸ ਪਾਰਟਿਕੂਲਰ ਕੇਸ ਤੇ ਤਾਂ ਜੀ ਮੈਂ ਨਹੀਂ ਦੱਸ ਸਕਦੀ ਬਟ ਅਦਰਵਾਈਜ਼ ਪੰਜਾਬ ਪੁਲਿਸ ਨੇ ਬਹੁਤ ਸਾਰੇ ਸੋਰਸ ਇਦਾਂ ਦੇ ਲੱਭੇ ਬਟ ਯੈਸ ਡੈਫੀਨਿਟਲੀ ਦੇ ਆ ਟ੍ਰੇਸ ਬੈਕ ਟੂ ਯਾ ਯੂਪੀ ਯਾ ਮਧਿਆ ਪ੍ਰਦੇਸ਼ ਜਿੱਥੇ ਇਲੀਸਿਟ ਬਣ ਗਏ ਥੈਂਕ ਯੂ